ਜਿਹੜੇ ਗੁਰੂ ਗ੍ਰੰਥ ਸਾਹਿਬ ਨੂੰ ਕਿਤਾਬ ਕਹਿੰਦੇ ਸੀ ਆਪਦੀਆਂ ਸਟੇਜਾਂ ਤੋਂ, ਉਹਨਾਂ ਨੂੰ ਸਾਡੇ ਅਕਾਲ ਤਖਤ ਸਾਹਿਬ ਨੇ ਮਾਫੀਆਂ ਦਿੱਤੀਆਂ, ਤੇ ਫਿਰ ਅਸੀਂ ਗੁਰੂ ਗ੍ਰੰਥ ਸਾਹਿਬ ਦਾ ਸਤਿਕਾਰ ਕਿੱਥੋਂ ਕਰ ਲਾਂਗੇ? ਇਹ ਬੇਅਦਬੀਆਂ ਉਦੋਂ ਸ਼ੁਰੂ ਹੋਈਆਂ ਜਦੋਂ ਅਸੀਂ ਗੁਰੂ ਗ੍ਰੰਥ ਸਾਹਿਬ ਦੇ ਅੰਗਾਂ ਨੂੰ ਪੰਨੇ ਕਹਿਣਾ ਸ਼ੁਰੂ ਕਰਤਾ। ਉਹ ਅੰਗ ਹੈ ਤੇ ਗੁਰੂ ਗ੍ਰੰਥ ਸਾਹਿਬ ਸਾਡੀ ਪ੍ਰਗਟ ਦੇਹ ਆ।
ਕਿ ਭਾਈ ਰਣਜੀਤ ਸਿੰਘ ਢੱਡਰੀਆਂ ਵਾਲਿਆਂ ਨੇ ਆਪਣੀ ਸਟੇਜ ਦੇ ਉੱਤੇ ਬੋਲਿਆ ਕਿ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਇੱਕ ਕਿਤਾਬ, ਇੱਕ ਪੰਨਾ ਕਿਹਾ ਢੱਡਰੀਆਂ ਵਾਲਿਆਂ ਨੇ। ਸੋ ਹੁਣ ਇਸ ਦਾ ਕੋਈ ਸਬੂਤ ਇਹਨਾਂ ਦੇ ਕੋਲ ਕੋਈ ਵੀ ਨਹੀਂ। ਜਿੰਨੇ ਵੀ ਲੋਕ ਇਹ ਬੈਠੇ ਸਵਾਲ ਕਰ ਦਿੰਦੇ ਨੇ, ਪਰ ਇਹਨਾਂ ਦੇ ਕੋਲ ਕੋਈ ਵੀ ਐਸੀ ਵੀਡੀਓ ਨਹੀਂ ਹੈਗੀ ਜਿਸ ਵੀਡੀਓ ਦੇ ਵਿੱਚ ਭਾਈ ਸਾਹਿਬ ਨੇ ਇਹ ਗੱਲ ਕਹੀ ਹੋਵੇ। ਹਾਂ, ਜਿੱਥੇ ਕਹੀ ਹੋਵੇ ਉੱਥੇ ਉਸ ਦਾ ਜਿਹੜਾ ਮਤਲਬ ਹੋਊਗਾ ਨਾ, ਉਹ ਕੋਈ ਹੋਰ ਹੋਊਗਾ, ਪਰ ਮਤਲਬ ਇਹਨਾਂ ਕੋਲ ਉਹ ਸਬੂਤ ਹੀ ਹੈ ਨਹੀਂ, ਪੂਰੀ ਵੀਡੀਓ ਹੀ ਹੈ ਨਹੀਂ। ਜੇ ਹੈ ਤਾਂ ਉਹ ਵੀਡੀਓ ਜ਼ਰੂਰ, ਤੁਸੀਂ ਜਦੋਂ ਗੱਲ ਕਰਦੇ ਹੋ ਨਾ, ਉਸ ਗੱਲ ਕਰਨ ਦੇ ਥੱਲੇ ਹੇਠਲੇ ਪਾਸੇ ਜਾਂ ਉੱਤੇ ਉਹ ਵੀਡੀਓ ਜ਼ਰੂਰ ਚਲਾਇਆ ਕਰੋ ਕਿ ਇੱਥੇ ਢੱਡਰੀਆਂ ਵਾਲੇ ਨੇ ਆਹ ਕਿਹਾ ਸੀ, ਫਿਰ ਪਤਾ ਲੱਗਦਾ। ਅਤੇ ਦੂਜੀ ਗੱਲ ਇਹ ਕਹਿੰਦਾ ਵੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਸਤਿਕਾਰ ਕਿੱਥੋਂ ਕਰ ਲਾਂਗੇ? ਕਿ ਤੁਸੀਂ ਸਤਿਕਾਰ ਕਰ ਰਹੇ ਹੋ? ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਭ ਦੇ ਗੁਰੂ ਨੇ, ਸਾਰੀ ਦੁਨੀਆ ਦੇ ਗੁਰੂ ਨੇ, ਰਹਿਬਰ ਨੇ। ਫਿਰ ਅਸੀਂ ਕਹਿੰਦੇ ਹਾਂ ਕਿ ਅਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਸਤਿਕਾਰ ਕਰਦੇ ਹਾਂ। ਕਿ ਸਕੂਲ ਦੇ ਵਿੱਚ ਜਾ ਕੇ ਇੱਕ ਟੀਚਰ ਦੇ ਪੈਰੀਂ ਹੱਥ ਲਾ ਕੇ ਸਾਰੇ ਸਾਲ ਦੀ ਪੜ੍ਹਾਈ ਆ ਸਕਦੀ ਹੈ? ਬਿਨਾਂ ਪੜ੍ਹੇ ਤੋਂ ਨਹੀਂ ਆ ਸਕਦੀ। ਜਦੋਂ ਕਿ ਸਕੂਲ ਦੇ ਵਿੱਚ ਜਾ ਕੇ ਸਾਰੇ ਸਾਲ ਦੀ ਪੜ੍ਹਾਈ ਟੀਚਰ ਦੇ ਪੈਰਾਂ ਨੂੰ ਹੱਥ ਲਾ ਕੇ ਨਹੀਂ ਆ ਸਕਦੀ, ਅਤੇ ਅਸੀਂ ਕੀ ਕਰਦੇ ਹਾਂ? ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਸਤਿਕਾਰ ਕਰਦੇ ਹਾਂ ਗੁਰੂ ਘਰ ਦੇ ਵਿੱਚ ਜਾ ਕੇ। ਅਸੀਂ ਜਾਂਦੇ ਹਾਂ, ਮੱਥਾ ਟੇਕਦੇ ਹਾਂ, ਮੁੜ ਆਉਂਦੇ ਹਾਂ। ਕਦੇ ਸਿੱਖਿਆ ਕਦੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੋਂ? ਹੋਰ ਤਾਂ ਹੋਰ ਬੱਚਿਆਂ ਨੂੰ ਅਸੀਂ ਗੁਰੂ ਦੇ ਨਾਲ ਜੋੜਨਾ ਤਾਂ ਕੀ ਆ, ਬੱਚਿਆਂ ਨੂੰ ਅਸੀਂ ਗੁਰੂ ਘਰ ਦੇ ਵਿੱਚ ਜਾਣ ਨਹੀਂ ਦਿੰਦੇ। ਜੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਨੇੜੇ ਨਹੀਂ ਜਾਣ ਦਿੰਦੇ ਉਹਨਾਂ ਨੂੰ। ਬੱਚਿਆਂ ਨੂੰ ਪਹਿਲਾਂ ਕਹਿੰਦੇ, ਨਾ ਨਾ ਨਾ, ਇਹ ਨੇੜੇ ਨਹੀਂ ਜਾਣਾ ਆਪਾਂ, ਮਹਾਰਾਜ ਆਪਾਂ ਪਾਪ ਲੱਗੂਗਾ। ਕੀ ਕਰਦੇ ਹਾਂ ਅਸੀਂ? ਅਸੀਂ ਤਾਂ ਸਗੋਂ ਆਪ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਬਹਿ ਕੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਗੁਰਬਾਣੀ ਪੜ੍ਹਨੀ ਸੀ, ਸੰਥਿਆ ਹੋਣੀ ਚਾਹੀਦੀ ਸੀ ਸਾਡੀ, ਸਾਡੇ ਘਰਾਂ ਦੇ ਵਿੱਚ ਪੋਥੀਆਂ ਹੋਣੀਆਂ ਚਾਹੀਦੀਆਂ ਸੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀਆਂ, ਬਾਣੀ ਸਾਡੇ ਘਰਾਂ ਦੇ ਵਿੱਚ ਹੋਣੀ ਚਾਹੀਦੀ ਸੀ। ਅਸੀਂ ਕੀ ਕਰਦੇ? ਅਸੀਂ ਠੇਕਿਆਂ ਦੇ ਉੱਤੇ ਸ਼ਰਾਬਾਂ ਦੇ ਪੀ ਕੇ ਅਤੇ ਗੰਦ ਪਾਉਂਦੇ ਹਾਂ। ਉਹ ਬੇਅਦਬੀ ਨਹੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ? ਕੋਈ ਸਬੂਤ ਹੈ ਇਹਦੇ ਕੋਲ ਬੋਲਣ ਦਾ? ਜੇ ਸਬੂਤ ਹੋਵੇ, ਉਹ ਸਬੂਤ ਜ਼ਰੂਰ ਉੱਤੇ ਲਾਇਆ ਕਰੋ, ਫਿਰ ਗੱਲ ਕਰਨ ਦਾ ਹੱਕ ਵੀ ਬਣਦਾ, ਕਿਉਂਕਿ ਭਾਈ ਇੱਥੇ ਨੇ ਗਲਤ ਕਿਹਾ, ਇੱਥੇ ਬੰਦਾ ਗਲਤ ਆ, ਇੱਥੇ ਸਾਰਾ ਪਤਾ ਹੋਣਾ ਚਾਹੀਦਾ ਆਪਾਂ ਨੂੰ।
ਐਵੇਂ ਚੱਕ ਕੇ ਜਿਹੜਾ ਕਿਹੜਾ ਕੋਈ ਕਮੈਂਟ ਕਰ ਦਿੰਦਾ, ਢੱਡਰੀਆਂ ਵਾਲੇ ਨੇ ਐਂ ਕਹਿ ਤਾ, ਢੱਡਰੀਆਂ ਵਾਲੇ ਨੇ ਉਹ ਕਹਿ ਤਾ, ਅਕਾਲ ਤਖਤ ਨੂੰ ਮਾੜਾ ਕਹਿ ਤਾ। ਹੁਣ ਇੱਕ ਹੋਰ ਹੋਰ ਕਮੈਂਟ ਬੜੇ ਕਰਦੇ ਆ ਮੇਰੀ ਵੀਡੀਓ ਥੱਲੇ ਕਿ ਢੱਡਰੀਆਂ ਵਾਲੇ ਨੇ ਕਿਹਾ ਕਿ ਸਰੋਵਰ ਨੂੰ, ਸਰੋਵਰ ਦੇ ਜਲ ਨੂੰ, ਪਵਿੱਤਰ ਜਲ ਨੂੰ ਪਾਣੀ ਕਹਿ ਤਾ। ਹੁਣ ਅਸੀਂ ਲੋਕਾਂ ਨੂੰ ਤਾਂ ਕਹਿ ਦਿੰਦੇ ਹਾਂ, ਬਾਬਿਆਂ ਨੂੰ ਤਾਂ ਕਹਿ ਦਿੰਦੇ ਵੀ ਤੁਹਾਡੇ ਸ਼ਕਤੀਆਂ ਨਹੀਂ ਹੁੰਦੀਆਂ, ਅਤੇ ਅਸੀਂ ਆਪ ਇਹਨਾਂ ਚੀਜ਼ਾਂ ਨੂੰ ਮੰਨਦੇ ਹਾਂ, ਇਹ ਸਭ ਕੁਝ ਕਰਾਉਂਦੇ ਹਾਂ ਅਸੀਂ ਲੋਕਾਂ ਕੋਲੋਂ। ਫਿਰ ਦੂਜੀ ਗੱਲ, ਇਹ ਤਾਂ ਇੱਕ ਭਾਸ਼ਾ ਦੀ ਗੱਲ ਹੈ, ਜਲ ਅਤੇ ਪਾਣੀ। ਪਾਣੀ ਆਪਾਂ ਆਮ ਤੌਰ 'ਤੇ ਪੰਜਾਬੀ ਭਾਸ਼ਾ ਦੇ ਵਿੱਚ ਪਾਣੀ ਕਹਿ ਦਿੰਦੇ ਹਾਂ ਅਤੇ ਹਿੰਦੀ ਭਾਸ਼ਾ ਦੇ ਵਿੱਚ ਸਾਰੇ ਹੀ ਜਲ ਕਹਿੰਦੇ ਆ, ਅਤੇ ਆਪਾਂ ਕਹਿੰਦੇ ਹਾਂ ਸ਼੍ਰੀ ਹਰਿਮੰਦਰ ਸਾਹਿਬ, ਅਕਾਲ ਤਖਤ ਸਾਹਿਬ। ਅਤੇ ਅੰਗਰੇਜ਼ਾਂ ਕੋਲ ਜਾਈਏ, ਅੰਗਰੇਜ਼ ਕਹਿੰਦੇ ਗੋਲਡਨ ਟੈਂਪਲ, ਉਹਨਾਂ ਦੇ ਨਾਲ ਅਸੀਂ ਵੀ ਬਹੁਤ ਕਹਿੰਦੇ ਹਾਂ। ਅਸੀਂ ਕੋਈ ਵੀਡੀਓ ਪਾਈਏ ਤਾਂ ਉਹਦੇ ਉੱਤੇ ਲਿਖ ਦਿੰਦੇ ਹਾਂ ਗੋਲਡਨ ਟੈਂਪਲ। ਕਿਉਂ ਲਿਖਦੇ ਆ ਬਈ? ਇਹ ਤਾਂ ਸ਼੍ਰੀ ਹਰਿਮੰਦਰ ਸਾਹਿਬ, ਅਕਾਲ ਤਖਤ ਸਾਹਿਬ ਆ। ਇੱਥੇ ਕੋਈ ਗੱਲ ਨਹੀਂ ਕਰਦਾ, ਬਸ ਉਹ ਜਿਹੜੀ ਗੱਲ ਇੱਕ ਨੇ ਕਰ ਦਿੱਤੀ, ਪਹਿਲੀ ਗੱਲ ਤਾਂ ਉਹਦਾ ਕਿਸੇ ਕੋਲ ਵੀ ਸਬੂਤ ਨਹੀਂ ਹੈਗਾ ਕਿ ਢੱਡਰੀਆਂ ਵਾਲੇ ਨੇ ਗਲਤ ਕਿਹਾ, ਇੱਥੇ ਗੱਲ ਕਹੀ ਹੈ। ਫਿਰ ਵੀ ਉਹਨਾਂ ਨੇ ਮਾਫੀ ਵੀ ਮੰਗ ਲਈ ਸ਼੍ਰੀ ਅਕਾਲ ਤਖਤ ਸਾਹਿਬ 'ਤੇ ਜਾ ਕੇ। ਅਤੇ ਹੁਣ ਜੇ ਉਹਨੇ ਮਾਫੀ ਮੰਗ ਲਈ, ਹੁਣ ਕਹਿੰਦੇ ਅਸੀਂ ਇਸ ਜਥੇਦਾਰ ਨੂੰ ਨਹੀਂ ਮੰਨਦੇ, ਗਿਆਨੀ ਕੁਲਦੀਪ ਸਿੰਘ ਗੜਗੱਜ ਨੂੰ ਅਸੀਂ ਜਥੇਦਾਰ ਹੀ ਨਹੀਂ ਮੰਨਦੇ ਕਿ ਇਹਨੇ ਢੱਡਰੀਆਂ ਵਾਲੇ ਨੂੰ ਮਾਫੀ ਦੇ ਤੀ। ਬਸ ਆਹ ਕੁਛ ਆ, ਸਾਡੇ ਕੋਲ ਸਬੂਤ ਕੋਈ ਨਹੀਂ। ਸਤਿਗੁਰੂ ਜੀ ਕਿਰਪਾ ਕਰਨ, ਮੇਰਾ ਪ੍ਰਯਾਸ ਰੱਖਣ, ਪਹਿਲਾਂ ਸਬੂਤ ਲਿਆ ਕੇ ਵੀਡੀਓ ਦੇ ਉੱਤੇ ਲਾਇਆ ਕਰੋ, ਫਿਰ ਗੱਲ ਕਰਿਆ ਕਰੋ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।